ਨਾਲ ਨਿਊ ਰਾਈਡਰ ਚੱਲਾ ਡਾਕਟਰ ਗੁਰਜੀਤ।
ਦਾਸ ਗੁਰਜੀਤ ਸਿੰਘ ਦਾਸ।
ਤੇ ਡਾਕਟਰ ਕਿੱਦਾਂ ਰਿਹਾ?
ਹਾਲੇ ਤਾਂ ਯਾਰ ਥੋੜੀ ਥੋੜੀ ਠੰਡ ਜੀ ਲੱਗ ਰਹੀ ਆ।
ਅੱਛਾ, ਹਾਂ ਸਹੀ ਗੱਲ ਆ, ਮੈਨੂੰ ਨਾਨਕਿਆਂ ਦਾ ਤੇ ਇਹਨਾਂ ਨੂੰ ਪਰੌਂਠਿਆਂ ਦਾ ਚਾਅ ਵਾ। ਤੇ ਆਹ ਸਾਹਮਣੇ ਘਰ ਆ ਜੀ। ਜੀ ਇਸ ਟਾਈਮ ਆਪਾਂ ਮੌਜੂਦ ਆ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਧਰਤੀ ਗੁਰਦੁਆਰਾ ਬੌਲੀ ਸਾਹਿਬ 'ਚ, ਜਿਹੜਾ ਭੇਵਾ ਸ਼ਹਿਰ 'ਚ ਪੈਂਦਾ। ਸਾਹਮਣੇ ਕਿੰਨੇ ਮਗਰਮੱਛ ਆ, ਬਹੁਤ ਆ ਏ, ਵਾਹਵਾ ਲੰਮੇ ਧੁੱਪ 'ਚ ਸੇਕਣ ਦੇ ਆ।
ਚੱਲ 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 ਚਲੋ ਓਏ ਤੁਸੀਂ, ਚਲੋ ਚਲੋ ਚਲੋ, ਐਂ ਹੀ ਜਗ੍ਹਾ ਜੁਗਾ ਲੈ ਕੇ ਨਿਕਲ ਜਾਓ ਗਾਂਹ ਦੀ।
ਇਸ ਟਾਈਮ ਆਪਾਂ ਕਾਸ਼ੀਪੁਰ ਦੇ ਨਨਕਾਣਾ ਸਾਹਿਬ ਗੁਰਦੁਆਰੇ 'ਚ ਖੜੇ ਆ। ਕਾਸ਼ੀਪੁਰ ਉੱਤਰਾਖੰਡ ਦਾ ਜ਼ਿਲ੍ਹਾ ਇਹ। ਇਹ ਵੀਡੀਓ ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆ ਪੰਜ ਮਾਰਚ ਤੇ ਆਪਾਂ ਚੱਲੇ ਆ ਤਖਤ ਸ੍ਰੀ Patna sahib. ਤੇ ਚੱਲੇ ਕੌਣ ਕੌਣ ਆ ਉਹ ਤੁਹਾਨੂੰ ਦੱਸਦੇ ਆ। ਐਰਕੀ ਆਪਣੇ ਨਾਲ ਇੱਕ ਨਵਾਂ ਬੰਦਾ ਵੀ ਚੱਲਾ, ਤੇ ਚਲੋ ਇੰਟਰੋ ਕਰਾਉਨੇ ਤੁਹਾਡੀ। ਆ ਆਪਣਾ Motorcycle ਖੜਾ PunjabiMusafir zero ਪੰਜ, ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਐਰਕੀ ਆਪਾਂ ਬੈਗ ਵੀ ਨਵਾਂ ਰੱਖ ਲਿਆ, ਆਹ ਦੇਖੋ ਆਹ ਬੈਗ ਮੰਗਾਇਆ ਆਪਾਂ, ਤੇ ਦੱਸਿਓ ਕਿਹੋ ਜਿਹਾ ਲੱਗਾ। ਲਓ ਜੀ, ਆਹ ਆਪਣੇ ਨਾਲ ਨਿਊ ਰਾਈਡਰ ਚੱਲਾ ਡਾਕਟਰ ਗੁਰਜੀਤ।
ਦਾਸ ਗੁਰਜੀਤ ਸਿੰਘ ਦਾਸ।
ਤੇ ਡਾਕਟਰ ਕਿੱਦਾਂ ਰਿਹਾ?
ਹਾਲੇ ਤਾਂ ਯਾਰ ਥੋੜੀ ਥੋੜੀ ਠੰਡ ਜੀ ਲੱਗ ਰਹੀ ਆ।
ਅੱਛਾ,
ਅਜੇ ਤੁਰੇ ਅੱਜ ਗੜਿਆਂ ਦੀ ਠੰਡ ਹੋ ਗਈ ਨਾ ਵਾਹਵਾ। ਉਦੋਂ ਤਾਂ ਤਿੰਨ ਚਾਰ ਦਿਨ ਪਹਿਲਾਂ ਤਾਂ ਮੌਸਮ ਘੈਂਟ ਲੱਗਦਾ ਸੀਗਾ।
ਇੱਕ ਤੁਰੇ ਵੀ ਆਪਾਂ ਦੋ ਢਾਈ ਵਜੇ ਦੇ ਆ ਨਾ,
ਤਿੰਨ ਚਾਰ ਦਿਨ ਪਹਿਲਾਂ ਤਾਂ ਮੌਸਮ ਜਿਹਾ ਘੈਂਟ ਲੱਗਦਾ ਸੀ, ਹੁਣ ਜੋ ਮੀਂਹ ਜਿਹਾ ਪੈ ਗਿਆ ਕਰਕੇ ਹੁਣ ਠੰਡ ਜੀ ਵੱਧ ਗਈ।
ਚੱਲ ਕੋਈ ਗੱਲ ਨਹੀਂ। ਤੇ ਆ ਇਹਨੂੰ ਆਪਾਂ ਬਾਈਕ ਦਵਾਤਾ, ਤੇ ਆਪਣੇ ਨਾਲ ਦਾ ਹੀ ਬਾਈਕ ਦਵਾਇਆ, ਸਕ੍ਰੈਂਬਲਰ ਚਾਰ ਸੌ। ਇਹ ਦੂਜਾ ਵਾ, ਤੁਹਾਨੂੰ ਪਤਾ ਹੀ ਆ ਕਿੰਦਾ ਜਿੰਮ ਵਾਲਾ।
ਹੁਣ ਹੁਣ ਇਹਦੀ ਹੁਣ ਡਾਕਟਰ ਦੀ ਜੇਬ 'ਚ ਪੈਸੇ ਨਹੀਂ ਰੁਕਦੇ।
ਕਹਿੰਦੇ ਕਿੱਦਾਂ, ਠੀਕ ਆ?
ਬਹੁਤ ਵਧੀਆ।
ਚਲੋ, ਠੰਡ ਬਹੁਤ ਆ, ਠੰਡ ਗੜਿਆਂ ਕਰਕੇ ਬਹੁਤ ਹੋ ਗਈ ਆ।
ਠੰਡ ਬਹੁਤ ਆ। ਭੁਲੇਖਾ ਨਿਕਲ ਗਿਆ ਜਿਹੜਾ ਕਹਿੰਦੇ ਸੀਗੇ ਗਰਮੀ ਹੋ ਗਈ ਹੈ।
ਤੇ ਆ ਇਹਦਾ ਬਾਈਕ ਖੜਾ, ਤੇ ਆ ਬੈਗ ਇਹਦੇ ਕੋ ਵੀ ਰਾਇਨੌਕਸ ਦੇ ਆ। ਤੇ ਆ ਦੇਖੋ ਇਹਦਾ ਸੈਟਅਪ। ਇੱਧਰ ਆਪਣੇ ਕੋ ਆ ਸੋਨਾ ਪੀ ਐਨ ਬੀ ਬੈਂਕ ਵਾਲਾ। ਕਿੱਦਾਂ ਸੋਨੇ,
ਠੀਕ ਠਾਕ, ਵਧੀਆ।
ਠੀਕ ਆ, ਨਜ਼ਾਰੇ ਆ।
ਵਧੀਆ ਵਧੀਆ, ਨਜ਼ਾਰੇ ਆ।
ਤੇ ਅੱਜ ਆਪਾਂ ਕਾਸ਼ੀਪੁਰ ਤੱਕ ਜਾਣ ਦਾ ਇਰਾਦਾ ਵਾ, ਗਾਂਹ ਜਿੰਨਾ ਜਾਇਆ ਗਿਆ ਦੇਖਾਂਗੇ। ਹਾਲੇ ਤੱਕ ਤੇ ਕਾਸ਼ੀਪੁਰ ਦਾ ਸੋਚਿਆ ਸੀ, ਉੱਥੇ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਨਨਕਾਣਾ ਸਾਹਿਬ। ਲਓ ਜੀ, ਹੁਣ ਇੱਥੋਂ ਤੁਰਦੇ ਆ, ਚਾਹ ਪੀ ਲਈ ਆਪਾਂ, ਤੇ ਗਾਂਹ ਜਾ ਕੇ ਕਿੱਥੇ ਕਿੱਥੇ ਰੁਕਦੇ ਆ, ਜੁੜੇ ਰਹੋ ਸਾਡੀ ਵੀਡੀਓ ਦੇ ਨਾਲ।
ਤੁਰਦੇ ਹਾਂ ਹੁਣ ਆਪਾਂ ਤੇ ਗਾਂਹ ਹੁਣ ਆਪਾਂ ਭੇਵੇ ਥਾਣੀ, ਕੁਰੂਕਸ਼ੇਤਰ ਥਾਣੀ ਨਿਕਲਾਂਗੇ ਤੇ ਰਾਹ 'ਚ ਕੋਈ ਵੀ Gurudwara sahib ਆਇਆ ਤੁਹਾਨੂੰ ਦਰਸ਼ਨ ਕਰਾਉਂਦੇ ਜਾਵਾਂਗੇ। ਚਲੋ ਜੀ।
ਲਓ ਜੀ, ਠੰਡ ਹੈਗੀ ਆ ਥੋੜੀ ਜੀ ਤੇ ਕੋਈ ਗੱਲ ਨਹੀਂ। ਹਾਂ, ਲਓ ਜੀ, ਸਾਹਮਣੇ ਸੂਰਜ ਨਿਕਲ ਆਇਆ ਤੇ ਇਹੋ ਜਿਹਾ ਮਾਹੌਲ ਹੋਵੇ ਤੇ ਨਾਲ ਹੋਣ ਯਾਰ ਬੇਲੀ ਤੇ ਕਿਉਂ ਨਾ ਸਫ਼ਰ ਨਿਕਲ ਲੂਗਾ ਕਿ ਨਹੀਂ। ਰੋਡ ਕੋਈ ਠੀਕ ਠਾਕ ਜਿਹਾ ਹੀ ਆ ਤੇ ਪਰ ਸਵਾਦ ਬਹੁਤ ਆਉਂਦਾ। ਟਾਈਮ ਹੋ ਗਿਆ ਸੱਤ ਵੱਜਣ 'ਚ ਅੱਠ ਮਿੰਟ ਰਹਿ ਗਏ ਬਸ। ਲਓ ਜੀ, ਲਓ ਜੀ, ਇਸ ਟਾਈਮ ਆਪਾਂ ਪਹੁੰਚ ਗਏ ਆ ਭੇਵੇ ਦੇ। ਟਾਈਮ ਹੋ ਗਿਆ ਸੱਤ ਵੱਜ ਕੇ ਪੰਦਰਾਂ ਮਿੰਟ ਦਾ ਤੇ ਇਹ ਆਪਣਾ ਪੁਰਾਣਾ ਪਿੰਡ ਆ ਗਿਆ ਤੇ ਇੱਥੇ ਆਪਾਂ ਯਾਰਾਂ ਦੋਸਤਾਂ ਨੂੰ ਦਿਖਾਉਣ ਆਏ ਆ ਆਪਣਾ ਪੁਰਾਣਾ ਪਿੰਡ। ਇੱਥੋਂ ਹੀ ਗਏ ਆ ਅਸੀਂ ਦੋ ਹਜ਼ਾਰ ਅੱਠ 'ਚ ਤੇ ਇੱਥੇ ਨਾਲ ਹੀ ਆਪਣੇ ਇੱਧਰ ਮੁੜਨਾ ਏ ਨਾਨਕੇ ਆਪਣੇ, ਤੇ ਉਹਨਾਂ ਕੋਲ ਲੈ ਕੇ ਚੱਲਦੇ ਇਹਨਾਂ ਨੂੰ, ਨਾਲੇ ਘੁਮਾਵਾਂਗੇ ਫਰਾਵਾਂਗੇ ਥੋੜਾ ਜਿਹਾ, ਦਿਖਾਉਂਦੇ ਇਹਨਾਂ ਨੂੰ ਏਰੀਆ ਕਿ ਕਿੱਦਾਂ ਸੀ ਤੇ ਨਾਲੇ ਪ੍ਰਸ਼ਾਦਾ ਪਾਣੀ ਛਕਦੇ ਆ। ਆ ਜਾਓ, ਆ ਗਏ, ਮੋੜ ਆਏ ਸਾਰੇ। ਕਿੰਦਾ ਆ ਗਿਆ? ਆ ਜਾਓ, ਆ ਜਾਓ ਮਿੱਤਰੋ। ਹਾਂ, ਸਹੀ ਗੱਲ ਆ, ਮੈਨੂੰ ਨਾਨਕਿਆਂ ਦਾ ਤੇ ਇਹਨਾਂ ਨੂੰ ਪਰੌਂਠਿਆਂ ਦਾ ਚਾਅ ਵਾ। ਤੇ ਆਹ ਸਾਹਮਣੇ ਘਰ ਆ ਜੀ ਤੇ ਰੋਟੀ ਪਾਣੀ ਛਕਦੇ ਆ ਇੱਥੇ। ਹਾਂ ਵੀਰੇ, ਆ ਰਹਿੰਦੇ ਆ ਇੱਥੇ ਨਾ। ਆਓ ਵੇ ਕਿੱਦਾਂ ਹੁੰਦੇ ਆ। ਸਾਲਾ ਸ਼ੇਰ। ਸਤਿ ਸ੍ਰੀ ਅਕਾਲ ਮਾਮਾ, ਸਤਿ ਸ੍ਰੀ ਅਕਾਲ।
ਲਓ ਜੀ, ਮੁੰਡੇ ਖਾ ਕੇ ਪਰੌਂਠੇ ਤੇ ਹੋ ਗਏ ਗਰਮ, ਤੇ ਇੱਧਰ ਮੱਖਣ ਆ ਤੇ ਆਹ ਪਰੌਂਠੇ ਆ, ਪਰੌਂਠੇ ਬਹੁਤ ਸਵਾਦ ਆ। ਤੇ ਇੱਧਰ ਮਾਮਾ ਜੀ ਬੈਠੇ ਤੇ ਆ ਮਾਮਾ ਜੀ ਦਾ ਮੁੰਡਾ, ਤੇ ਇਹਨਾਂ ਕੋਲ ਪਹੁੰਚੇ ਆ ਛਕ ਕੇ ਪਰੌਂਠੇ ਤੇ ਗਾਂਹ ਆਪਾਂ ਬੌਲੀ ਸਾਹਿਬ ਜਾਣਾ, ਇੱਥੋਂ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਦਾ।
ਇੱਥੇ ਆਪਣਾ ਘੰਟਾ ਕੁ ਲੱਗ ਗਿਆ। ਹੁਣ ਆਪਾਂ ਚੱਲਾਂਗੇ ਭੇਵੇ ਵੱਲ ਨੂੰ ਤੇ ਉੱਥੇ ਕਰਦੇ ਆਂ ਦਰਸ਼ਨ Gurudwara ਸਾਹਿਬ ਦੇ। ਲਓ ਜੀ, ਆਪਾਂ ਪਹੁੰਚ ਗਏ ਆਂ ਭੇਵੇ ਤੇ ਐਂਟਰੀ ਕਰਨ ਲੱਗੇ ਆਂ Gurudwara ਸਾਹਿਬ ਦੀ। ਕਿੱਥੇ ਲਾਈਏ Motorcycle? ਵੇਖੋ ਯਾਰ, ਇੱਧਰ ਲਾ ਦਈਏ।
ਮੈਂ ਟੇਢੇ ਜਿਹੇ ਕਰਕੇ ਲਾ ਓਏ, ਐਂ ਲੱਗਣੇ ਨੇ।
ਲਓ ਜੀ, ਇਸ ਟਾਈਮ ਆਪਾਂ ਮੌਜੂਦ ਆ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਧਰਤੀ ਗੁਰਦੁਆਰਾ ਬੌਲੀ ਸਾਹਿਬ 'ਚ, ਜਿਹੜਾ ਭੇਵਾ ਸ਼ਹਿਰ 'ਚ ਪੈਂਦਾ ਵਾ। ਇਹ ਭੇਵਾ ਸ਼ਹਿਰ ਕੁਰੂਕਸ਼ੇਤਰ ਜ਼ਿਲ੍ਹੇ ਦਾ ਛੋਟਾ ਜਿਹਾ ਤਹਿਸੀਲ ਆ ਇਹ, ਤੇ ਪਟਿਆਲੇ ਤੋਂ ਪੰਜਾਹ ਕਿਲੋਮੀਟਰ ਦੂਰ ਤੇ ਇਧਰੋਂ ਸਮਾਣੇ ਤੋਂ ਵੀ ਪੰਜਾਹ ਸੱਠ ਕਿਲੋਮੀਟਰ ਦੂਰ ਆ। ਤੇ ਇੱਥੇ ਗੁਰੂ ਨਾਨਕ ਦੇਵ ਜੀ ਪੰਦਰਵੀਂ ਸ਼ਤਾਬਦੀ 'ਚ ਆਏ ਸੀ। ਇੱਥੇ ਤੁਹਾਨੂੰ ਥੋੜ੍ਹਾ ਜਿਹਾ ਇਤਿਹਾਸ ਦੱਸ ਦਿੰਦਾ। ਉਸ ਟਾਈਮ ਇੱਥੇ ਨਾ ਆਪਣੇ ਹਿੰਦੂ ਵੀਰਾਂ ਦਾ ਗਤੀ ਕਰਦੇ ਆ ਭੇਵੇ ਦੇ ਵਿੱਚ, ਤੇ ਉਦੋਂ ਨਾ ਆਪਣੇ ਬਾਹਮਣਾਂ ਨੇ ਬਹੁਤ ਇੱਥੇ ਆਪਣਾ ਪਖੰਡ ਖਿਲਾਰਿਆ ਸੀ ਕਿ ਸਰੋਵਰ ਦੇ ਵਿੱਚ ਸੋਨਾ ਸਿੱਟੋ ਤਾਂ ਡਬਲ ਹੋ ਕੇ ਨਿਕਲੂਗਾ। ਤੇ ਉਸ ਟਾਈਮ ਤੇ ਗੁਰੂ ਨਾਨਕ ਜੀ ਜਦੋਂ ਇੱਥੇ ਆਏ ਤੇ ਉਹਨਾਂ ਨੇ ਕਿਹਾ ਕਿ ਬਈ ਇਹ ਕੰਮ ਨਾ ਕਰੋ, ਤੁਸੀਂ ਲੋਕਾਂ ਨੂੰ ਭਰਮ 'ਚ ਨਾ ਪਾਓ, ਇਹ ਕੰਮ 'ਚ ਕੁਛ ਨਹੀਂ ਰੱਖਿਆ। ਤੇ ਜਦੋਂ ਉਹਨਾਂ ਨਾਲ ਡਿਬੇਟ ਕੀਤੀ ਤੇ ਉਹਨਾਂ ਨੂੰ ਲੱਗਾ ਕਿ ਇਹ ਮਹਾਂਪੁਰਸ਼ ਕੋਈ ਬਹੁਤ ਵੱਡੇ ਮਹਾਂਪੁਰਸ਼ ਆ, ਇਸ ਕਰਕੇ ਉਹਨਾਂ ਨੇ ਇੱਥੇ ਉਹਨਾਂ ਦੀ ਗੱਲ ਮੰਨੀ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਖੰਡ ਆਪਣਾ ਖਤਮ ਕੀਤਾ। ਤੇ ਉਹਨਾਂ ਦੀ ਯਾਦ ਵਿੱਚ ਇਹ ਸਾਹਮਣੇ ਤੁਸੀਂ Gurudwara sahib ਦੇਖ ਰਹੇ ਹੋ, ਤੇ ਨਾਲ ਹੀ ਇੱਧਰਲੇ ਸਾਈਡ ਇੱਕ ਬੌਲੀ ਵੀ ਆ, ਤੇ ਉਹਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਠਹਿਰ ਕੇ। ਉਹ ਚਲੋ ਚੱਲਦੇ। ਲਓ ਜੀ, ਕਰੋ ਦਰਸ਼ਨ ਬੌਲੀ ਸਾਹਿਬ ਦੇ। ਇਸ ਬੌਲੀ ਕਰਕੇ ਗੁਰਦੁਆਰੇ ਦਾ ਨਾਮ ਬੌਲੀ ਸਾਹਿਬ ਰੱਖਿਆ ਗਿਆ। ਵਾਹ ਵਾਹ, ਮੇਰੇ ਹਿਸਾਬ ਨਾਲ ਪੰਜਾਹ ਸੱਠ ਪੌੜੀਆਂ ਨੀਚੇ ਜਾਣ ਦੀਆਂ। ਲਓ ਜੀ, ਦੇਖੋ ਆ ਬਹੁਤ ਸਾਫ਼ ਪਾਣੀ ਆ। ਉਹ ਨੀਚੇ ਕਰੋ ਦਰਸ਼ਨ ਜੀ। ਇੱਧਰ ਮੁਸਾਫਿਰ ਟੀਮ ਵੀ ਸਾਡੀ ਆਉਂਦੀ ਦਰਸ਼ਨ ਕਰਨ। ਵਾਹਿਗੁਰੂ ਸੱਚਿਆ ਪਾਤਸ਼ਾਹ, ਧੰਨ ਧੰਨ ਗੁਰੂ ਨਾਨਕ ਦੇਵ ਜੀ। ਦੇਵ ਜੀ ਇੱਥੇ ਨੌ ਦਿਨ ਰਹੇ ਸੀ ਤੇ ਇਸ ਜਗ੍ਹਾ ਤੇ ਲੋਕਾਂ ਦਾ ਉੱਧਾਰ ਕੀਤਾ ਹੈ। ਇਸ ਤੋਂ ਬਾਅਦ ਉਹ ਗਾਂਹ ਗਏ ਆ ਹਰਿਦੁਆਰ ਵੱਲ ਨੂੰ, ਤੇ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ, ਉਹ ਗੁਰਦੁਆਰਿਆਂ 'ਚ ਵੀ ਜਾਵਾਂਗੇ ਆਪਾਂ, ਤੇ ਸਾਡੇ ਨਾਲ ਜੁੜੇ ਰਹੋ, ਗਾਂਹ ਵੀਡੀਓ ਵੇਖਦੇ ਰਹੋ।
ਜੀ ਹੁਣ ਆਪਾਂ ਇੱਥੇ ਉਹ ਚੱਲੇ ਆ ਕੁਰਸ਼ੇਤਰ, ਕੁਰਸ਼ੇਤਰ ਤੋਂ ਆਪਾਂ ਜਾਵਾਂਗੇ ਕਰਨਾਲ, ਤੇ ਗਾਂਹ ਦੀ ਗਾਂਹ ਨਾਲ ਦੀ ਨਾਲ ਪਤਾ ਲੱਗੀ ਜਾਊ ਤੁਹਾਨੂੰ, ਵੀਡੀਓ ਵੇਖੀ ਜਾਓ ਪੂਰੀ ਵੀਡੀਓ। ਲਓ ਜੀ, ਆ ਸਾਹਮਣੇ ਆ ਗਿਆ ਆਪਣਾ ਜੱਦੀ ਪਿੰਡ ਜਿੱਥੇ ਆਪਣਾ ਹੋਇਆ ਜਨਮ, ਤੇ ਇੱਥੇ ਨਾਲ ਹੀ ਮਗਰਮੱਛਾਂ ਦਾ ਸਰੋਵਰ ਸੀ, ਮਗਰਮੱਛ ਹੁੰਦੇ ਸੀ ਨਾਲ ਹੀ, ਹੋਣਗੇ ਹਾਲੇ ਵੀ। ਆਹ ਦਿਨਾਂ ਦੇ ਵਿੱਚ ਉਹ ਧੁੱਪ ਸੇਕਦੇ ਹੁੰਦੇ ਸੀ, ਤੇ ਉਹ ਦਿਖਾਉਂਦੇ ਆ ਜੇ ਦਿਖ ਗਏ ਤੁਹਾਨੂੰ। ਇੱਥੇ ਸਲੋ ਕਰ ਸੋਨੇ, ਆ ਵੇਖ, ਉਹ ਪਏ ਵੇਖ ਕਿੰਨੇ।
ਉਹ ਹਾਂ ਲੈ ਤੈਨੂੰ ਇੱਕ ਆਦਾ ਵੇ ਕਿੱਦਾਂ ਉਹ ਉਹ ਮਾੜਾ ਜਿਹਾ ਵੀਡੀਓ ਬਣਾਈਏ ਇੱਥੇ ਵੇਖ।
ਲਓ ਜੀ, ਆਹ ਵੇਖੋ ਸਾਹਮਣੇ ਕਿੰਨੇ ਮਗਰਮੱਛ ਆ। ਬਹੁਤ ਆ ਏ, ਵਾਹਵਾ ਲੰਮੇ ਧੁੱਪ 'ਚ ਸੇਕਣ ਦੇ ਆ ਧੁੱਪ।
ਬਹੁਤ ਆ।
ਕਿੰਨੇ ਆ ਮੇਰੇ ਹਿਸਾਬ ਨਾਲ?
ਢੇਲਾਂ ਨੂੰ ਨਹੀਂ ਖਾਂਦੇ, ਮਰਗਾਬੀਆਂ ਨੂੰ ਨਹੀਂ ਖਾਂਦੇ।
ਚਾਲੀ ਪੰਜਾਹ ਹਨਾ। ਲਓ ਜੀ, ਆਹ ਨਿੱਕਾ ਜਿਹਾ ਛੱਪੜ ਆ, ਇਹਦੇ ਵਿੱਚ ਰਹਿੰਦੇ ਇਹ ਮਗਰਮੱਛ। ਲਓ ਜੀ, ਉਹ ਸਾਹਮਣੇ ਮਗਰਮੱਛ ਆ। ਇਸ ਟਾਈਮ ਆਪਾਂ ਭੂਰ ਸਾਇਦਾ ਪਿੰਡ 'ਚ ਖੜੇ ਆ, ਜਿਹੜਾ ਮੇਰਾ ਜੱਦੀ ਪਿੰਡ ਆ। ਤੇ ਇੱਥੇ ਆ ਸਾਹਮਣੇ ਛੱਪੜ ਆ ਤੇ ਉਹ ਮਗਰਮੱਛ ਵੇਖੋ ਸਾਹਮਣੇ ਧੁੱਪ 'ਚ। ਰਾਹ 'ਚ ਜਾਲੀ ਜੀ ਆਉਂਦੀ ਆ, ਇਸ ਕਰਕੇ ਜਾਲੀ ਬਹੁਤ ਉੱਚੀ ਆ। ਉਹ ਵੇਖੋ, ਬਹੁਤ ਉੱਚੀ ਕੀਤੀ ਆ ਕਿ ਇੱਧਰ ਨਾ ਕੋਈ ਆ ਜੇ ਮਗਰਮੱਛ। ਤੇ ਆ ਇਹਨਾਂ ਦਾ ਰਹਿਣ ਬਸੇਰਾ, ਤੇ ਇਹ ਪਹਾੜ ਟਾਈਪ ਬਣਿਆ ਵਾ, ਇਹਦੇ ਵਿੱਚ ਕਹਿੰਦੇ ਬੱਚੇ ਦਿੰਦੇ ਆ। ਇਹਨਾਂ ਦੇ ਸੌ ਸੌ ਡੇਢ ਡੇਢ ਸੌ ਬੱਚਾ ਦੇ ਦਿੰਦੀ ਇੱਕ ਮਗਰਮੱਛਣੀ, ਤੇ ਵਿੱਚੋਂ ਜਿਨ੍ਹਾਂ ਵਿੱਚੋਂ ਆਪਣੇ ਸੱਤਰ ਅੱਸੀ ਬੱਚੇ ਖਾ ਵੀ ਜਾਂਦੀ ਆਪ ਹੀ, ਤੇ ਤਾਂ ਹੀ ਫਿਰ ਇੰਨੇ ਕਾ, ਨਹੀਂ ਤੇ ਬਹੁਤ ਜ਼ਿਆਦਾ ਮਗਰਮੱਛ ਹੋ ਜਾਣ। ਤੇ ਆਹ ਚੋਬਰ ਖੜੇ ਆ।
ये लगभग आठ साल
ਲਓ ਜੀ, ਆ ਤੁਸੀਂ ਜੇ ਜਾਣਕਾਰੀ ਲੈਣੀ ਤੇ ਪੜ੍ਹ ਸਕਦੇ ਆ।
मगरमच्छ की बारह फुट का आयु अस्सी से सौ साल तक ही।
ਪਾਵਾ ਜੋਤੀਸਰ। ਜੋਤੀਸਰ ਉਹ ਸਥਾਨ ਆ ਜਿੱਥੇ ਕ੍ਰਿਸ਼ਨ ਨੇ ਅਰਜਨ ਨੂੰ ਗੀਤਾ ਦਾ ਉਪਦੇਸ਼ ਦਿੱਤਾ ਸੀ ਤੇ ਆਪਣਾ ਵਿਰਾਟ ਰੂਪ ਦਿਖਾਇਆ ਸੀ। ਜਦੋਂ ਕਿ ਤੁਹਾਨੂੰ ਪਤਾ ਹੀ ਆ ਕਿ ਉਹ ਛੱਡ ਗਿਆ ਸੀ ਹਥਿਆਰ ਆਪਦੇ ਸਾਰੇ ਸੁੱਟ ਤੇ ਸੀ ਉਹਨੇ, ਤੇ ਉਹ ਕਹਿੰਦਾ ਵੀ ਮੈਂ ਆਪਣਿਆਂ ਨੂੰ ਨਹੀਂ ਮਾਰ ਸਕਦਾ। ਪਰ ਉਹ ਉਸ ਟਾਈਮ ਕ੍ਰਿਸ਼ਨ ਨੇ ਉਹਨੂੰ ਸਮਝਾਇਆ ਕਿ ਆਪਣੇ ਬੇਗਾਨੇ ਕੋਈ ਨਹੀਂ ਹੁੰਦੇ ਤੇ ਚਲਾ ਤੀਰ। ਫੇਰ ਉਹ ਤਿਆਰ ਹੋਇਆ ਸੀ। ਆਪਾਂ ਕੁਰੂਕਸ਼ੇਤਰ ਪਹੁੰਚ ਗਏ ਆ ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਇੱਥੇ ਮਹਾਭਾਰਤ ਦਾ ਯੁੱਧ ਹੋਇਆ ਕਹਿੰਦੇ, ਤੇ ਵਿਸ਼ਵ ਦਾ ਸਭ ਤੋਂ ਵੱਡਾ ਯੁੱਧ ਦੱਸਿਆ ਜਾਂਦਾ ਉਹ। ਤੇ ਕਹਿੰਦੇ ਹਾਲੇ ਵੀ ਧਰਤੀ ਲਾਲ ਆ ਉੱਥੇ ਇੱਥੋਂ ਦੀ। ਹੈ ਸਾਫ ਸੁਥਰਾ ਸ਼ਹਿਰ ਆ, ਬਹੁਤ ਸੋਹਣਾ ਸ਼ਹਿਰ ਆ। ਤੇ ਆ ਨਾਲ ਹੀ ਇੱਧਰਲੇ ਸਾਈਡ ਆਪਣੇ ਸੱਜੇ ਹੱਥ ਆ ਯੂਨੀਵਰਸਿਟੀ ਕੁਰੂਕਸ਼ੇਤਰ ਦੀ, ਸਰਕਾਰੀ ਵਿਸ਼ਵ ਵਿਦਿਆਲਿਆ ਕੁਰੂਕਸ਼ੇਤਰ। ਤੇ ਇਸ ਤੋਂ ਬਾਅਦ ਆਪਾਂ ਕਰਨਾਲ ਵੱਲ ਨੂੰ ਜਾ ਰਹੇ ਹਾਂ ਤੇ ਬਾਹਰੋਂ ਬਾਹਰ ਨਿਕਲਾਂਗੇ। ਤੇ ਚੋਬਰਾਂ ਨੂੰ ਸੁਸਤੀ ਪੈਣ ਲੱਗ ਗਈ ਥੋੜੀ ਜੀ। ਆਹ ਸਾਹਮਣੇ ਯਮਨਾ ਆ, ਯਮਨਾ ਨਦੀ ਆ ਤੇ ਆਹ ਪੁਲ ਬਣਿਆ ਯਮਨਾ ਤੇ। ਇੱਧਰਲੇ ਬੰਨੇ ਆ ਜਿਹੜੇ ਬੈਕ ਸਾਈਡ ਤੇ ਆ, ਇਹ ਹਰਿਆਣਾ ਦੇ ਸਾਹਮਣੇ ਯੂਪੀ ਚ ਐਂਟਰ ਹੋ ਗਏ ਆ। ਤੇ ਇੱਥੋਂ ਆਪਾਂ ਜਾ ਰਹੇ ਆ ਸ਼ਾਮਲੀ ਨੂੰ। ਸ਼ਾਮਲੀ ਤੋਂ ਗਾਂਹ ਵੇਖਾਂਗੇ ਕਿੱਧਰ ਨੂੰ ਜਾਣਾ। ਤੇ ਇੱਥੋਂ ਤੀਹ ਪੈਂਤੀ ਕਿਲੋਮੀਟਰ ਆ ਸ਼ਾਮਲੀ, ਤੇ ਤੀਸਰੀ ਸਟੇਟ ਆਪਣੀ ਇਸ ਟਾਈਮ ਸਵਾਗਤ ਕਰਦੀ ਹੈ ਯੂਪੀ।
ਜੀ। ਕਹਿੰਦੇ ਅੰਬਾਂ ਦਾ ਬਾਗ ਵੇਖ ਕੇ ਤੇ ਚੋਬਰ ਰੋਕੇ ਆ। ਕਹਿੰਦੇ ਆ, ਮੈਂ ਤੇ ਕਿਹਾ ਕਿ ਇਹ ਢਾਬੇ ਢੂਬੇ ਤੇ ਆਰਾਮ ਕਰ ਲੋ, ਕਹਿੰਦੇ ਨਹੀਂ, ਇਹੋ ਜਿਹਾ ਮਾਹੌਲ ਮਿਲਣਾ। ਆਹ ਵਾ ਜੀ ਅੰਗ ਅੰਬਾਂ ਦੇ ਬਾਗ। ਇੱਧਰ ਲੱਡੂ ਖਾ ਰਹੇ ਆ ਮੁੰਡੇ। ਮੈਨੂੰ ਵੀ ਦੇ ਦਿਓ ਯਾਰ ਲੱਡੂ।
ਜੱਤ ਸਿੰਘ ਜੀ।
ਅਜੀਤ ਸਿੰਘ ਦੇ।
ਜੱਤ ਸਿੰਘ।
ਲਓ ਜੀ, ਸੋਨਾ ਵੀਰਾ ਸਾਡਾ ਅਜੀਤ ਸਿੰਘ ਦੇ ਲੱਡੂ ਖਾ ਰਿਹਾ।
ਇਧਰੋਂ ਸਾਰੇ ਲਿਆਇਓ, ਇੱਧਰੋਂ ਦੀ ਚੜਾਵਾਂਗੇ, ਇਧਰੋਂ ਆਹ ਜਗ੍ਹਾ ਤੋਂ। ਉਹ ਨਹੀਂ, ਇੱਧਰ ਦੀ ਉੱਚਾ, ਉਹ ਪਲਟਾ ਕੇ ਨਾ ਬਹਿ ਜਿਓ। ਚੱਲ, ਨਿਰੇ ਪੱਥਰ ਜੇ ਪਏ ਆ। ਚੱਲ ਚੱਲ, ਕਿੱਥੇ ਜੰਗਲਾਂ 'ਚ ਪਾਇਆ ਇਹਨਾਂ ਨੇ। ਚੱਲ ਠੀਕ ਆ, ਚਲੋ ਬਈ ਖਿੱਚ ਦੋ ਹੁਣ, ਰਹਿ ਗਿਆ ਇੱਕ ਸੌ ਨੱਬੇ ਕਿਲੋਮੀਟਰ। ਕਰ ਰਹੇ ਆ ਹੋਲੇ, ਹਵਾ ਬਹੁਤ ਤੇਜ਼ ਹੋ ਜਾਂਦੀ ਹੋ ਗਈ ਆ ਤੇ Motorcycle ਨੂੰ ਖਿੱਚ ਕੇ ਲੈ ਜਾਂਦੀ ਇੱਧਰ ਨੂੰ, ਤੇ ਅੱਗੇ ਮਸਾਂ ਹੀ ਬਚੇ ਆ, ਪਿੱਛੇ ਜੇ ਆ ਹਵਾ ਬਹੁਤ ਤੇਜ਼ ਸੀ। ਤੇ ਆਪਾਂ ਫਿਰਦੇ ਆ ਇਸ ਟਾਈਮ ਬਿਜਨੌਰ ਜ਼ਿਲ੍ਹੇ ਦੇ ਕੋਲ ਕੋਲ। ਗਾਂਹ ਆਪਾਂ ਨੂੰ ਤੀਹ ਪੈਂਤੀ ਕਿਲੋਮੀਟਰ ਦੇ ਬਿਜਨੌਰ ਆਉਣ ਲੱਗਾ, ਯੂਪੀ ਦਾ ਜ਼ਿਲ੍ਹਾ। ਜਾਮ ਲੱਗਦਾ ਅੱਗੇ ਲੱਗਾ ਤੇ ਸੜਕ ਵੀ ਸਿੰਗਲ ਆ। ਇਹ ਤਾਂ ਮੁਝੇ ਲੱਗਦਾ ਆਪਾਂ ਫਸ ਜਾਏਂਗੇ। ਲੈ ਅੱਗੇ ਤੋਂ ਅੱਗੇ ਲੋਕ ਫਸੀ ਆਉਂਦੇ ਆ, ਇੱਥੇ ਤੇ ਆਪਾਂ ਨਹੀਂ ਨਿਕਲ ਸਕਦੇ ਓਏ। ਆਹ ਜਿਹੜਾ ਸਕਾਰਪੀਓ ਵਾਲਾ, ਇਹਨੂੰ ਕੱਢੀਏ ਬਾਹਰ। ਓਏ ਚੱਲ ਚੱਲ ਚੱਲ, ਚਲੋ ਓਏ ਤੁਸੀਂ, ਚਲੋ ਚਲੋ ਚਲੋ, ਐਂ ਹੀ ਜਗ੍ਹਾ ਜੁਗਾ ਲੈ ਕੇ ਨਿਕਲ ਜਾਓ ਗਾਂਹ ਦੀ ਗਾਂਹ। ਬਾ ਬਚਾ ਰੱਖਿਓ, ਆਪਣੇ ਏਰੀਏ 'ਚ ਨਹੀਂ ਆ ਤੁਸੀਂ, ਯੂਪੀ ਦੇ ਆ, ਕਿਸੇ ਨਾਲ ਪੰਗਾ ਨਾ ਲਿਓ ਬਸ। ਸੋਨੇ ਦਾ ਕਹਿਣਾ ਕਹਿਣਾ ਕ੍ਰਾਈਮ ਸਿਟੀ ਆ ਇਹ, ਕਿ ਨਹੀਂ ਸੋਨੇ? ਆ ਟਰੱਕ ਜੇ ਖੜੇ ਆ, ਜਾਮ ਹੈ ਹੀ ਤਕੜਾ ਸੀ, ਇਹਨੇ ਜਾਮ ਲਾਏ ਆ, ਖੜੇ ਆ। ਹੂੰ ਚਲੋ। ਖਹਿਰਾ ਪੰਜਾਬੀ ਢਾਬਾ ਤੇ ਟਾਈਮ ਹੋ ਗਿਆ ਦੋ ਵੱਜ ਕੇ ਉੱਨੀ ਮਿੰਟ। ਇੱਥੇ ਹੁਣ ਚਾਹ ਚੂ ਪੀਨੇ ਆ ਤੇ ਤੁਰਦੇ ਆਂ ਗਾਂਹ। ਮੇਰੇ ਮੇਰੇ ਹਿਸਾਬ ਨਾਲ ਸੌ ਕਿਲੋਮੀਟਰ ਰਹਿ ਗਿਆ ਹੁਣ, ਹਨਾ? ਸੌ ਕਿਲੋਮੀਟਰ ਰਹਿ ਗਿਆ ਇੱਥੋਂ।
ਇਸ ਟਾਈਮ ਆਪਾਂ ਲੰਚ ਕਰਨ ਲੱਗੇ ਆ। ਸੈਂਡਵਿਚ ਹੀ ਮੰਗਾਇਆ, ਵੈਸੇ ਤੇ ਰੋਟੀਆਂ ਕੋਲ ਹੈਗੀਆਂ ਸੀ, ਪਰ ਇਹ ਕਹਿੰਦੇ ਵੀ ਇੱਥੇ ਰੋਟੀ ਆਪਦੀ ਬਾਹਰੋਂ ਖਾ ਨਹੀਂ ਸਕਦੇ ਤੁਸੀਂ। ਹਾਂ, ਤੇ ਇਸ ਕਰਕੇ ਸੈਂਡਵਿਚ ਮੰਗਾ ਲਿਆ ਸੀ, ਰੋਟੀ ਗਾਂਹ ਜਾ ਕੇ ਵੇਖਾਂਗੇ।
ਚਲੋ, ਆਹ ਬੜਾ ਪੰਗਾ, ਚਾਬੀ ਰਹਿ ਜਾਂਦੀ ਆ, ਫੇਰ ਗਲਵਸ ਲਾਉਣੇ ਪੈਂਦੇ ਆ। ਮਿਲ ਗਈ। ਚਲ, ਪਾਨ ਦੀ ਪਿਚਕਾਰੀ ਮਾਰੀ ਆ ਤੇ ਭੈਣ ਦੇ ਇੱਥੋਂ ਲੰਘ ਹੀ ਜਾਈਏ ਬੇਕਾਰ ਜੀ। ਪਾਨ ਬਹੁਤ ਖਾਂਦੇ ਆ, ਜ- ਪਾਨ ਆ ਕੇ ਜਰਦਾ ਜਾਂ ਕੀ ਆ ਉਹ। ਇਹ ਤੇਰੇ ਹੱਥ, ਅਹ ਦੂਜੇ ਹੱਥ ਖੱਬੇ। ਹਾਂ ਹਾਂ, ਹੈ ਕੱਟ ਮਾਰ ਜੂਗਾ ਇਹ ਨਾ ਹੋਵੇ ਤੂੰ ਉੱਤੋਂ ਤੱਕ ਫੈਲਾ ਦੇ। ਓਏ, ਕਰ ਦੋ ਔਰ ਕਰੋ, ਡਾਲੋ। ਬਸ ਬਸ ਬਸ, ਕੰਮ ਨੇੜੇ ਹੀ ਮੇਰਾ, ਤੇਰਾਂ ਸੌ ਬਾਰਾਂ ਸੌ ਪੰਜਾਹ ਦਾ ਪੈ ਗਿਆ। ਪਤਾ ਨਹੀਂ ਕੀ ਚੱਕਰ ਹੈ, ਕੀ ਖਾਣਾ ਇੱਥੇ ਜ਼ਿਆਦਾ ਖਾ ਗਿਆ, ਭਾਰ ਦਾ ਵੀ ਫਰਕ ਪੈ ਜਾਂਦਾ।
ਲਓ ਜੀ, ਇਸ ਟਾਈਮ ਆਪਾਂ ਕਾਸ਼ੀਪੁਰ ਦੇ ਨਨਕਾਣਾ ਸਾਹਿਬ ਗੁਰਦੁਆਰੇ 'ਚ ਖੜੇ ਆ। ਕਾਸ਼ੀਪੁਰ ਅ, ਉੱਤਰਾਖੰਡ ਦਾ ਜ਼ਿਲ੍ਹਾ ਇਹ, ਤੇ ਇੱਥੇ ਆਪਾਂ ਰੂਮ ਲੈ ਲਏ ਆ। ਆਹ ਸਾਹਮਣੇ ਆਪਾਂ ਬਾਈਕ ਖਿਲਾਰਤੇ ਆ ਤੇ ਮਾਹੌਲ ਬਹੁਤ ਸੋਹਣਾ ਚਾਰ ਚੁਫੇਰੇ ਦਾ। ਆਹ ਦੇਖੋ, ਹਰਿਆ ਹਰਿਆ ਭਰਿਆ ਸਾਰਾ ਏਰੀਆ। ਤੇ ਇੱਧਰ ਸਾਹਮਣੇ ਦਰਬਾਰ ਸਾਹਿਬ ਆ। ਨਹਾ ਧੋ ਲਿਆ, ਹੁਣ ਆਪਾਂ ਮੱਥਾ ਟੇਕਣ ਜਾਂਦੇ ਆ, ਨਾਲੇ ਤੁਹਾਨੂੰ ਇਤਿਹਾਸ ਦੱਸਾਂਗੇ। ਇੱਥੇ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਹੈ ਗੁਰਦੁਆਰੇ ਨਾਲ ਜੁੜਿਆ ਹੋਇਆ, ਤੇ ਉਹ ਇੱਥੇ ਆਪਣੀ ਪੰਦਰਵੀਂ ਸ਼ਤਾਬਦੀ ਚ ਆਏ ਸੀ। ਉਹ ਤੁਹਾਨੂੰ ਦੱਸਾਂਗੇ ਕਿ ਕੀ ਇਤਿਹਾਸ ਆ। ਤੇ ਆਹ ਰੂਮ ਲੈ ਲਏ ਅਸੀਂ। ਰੂਮ ਦੇ ਵਿੱਚ ਹੁਣ ਇਸ ਟਾਈਮ ਪੂਰਾ ਖਲਾਰਾ ਪਾਇਆ ਸੀ, ਨਹਾ ਧੋ ਲਿਆ ਤਿੰਨ ਚਾਰ ਬੰਦਿਆਂ ਨੇ, ਇੱਕ ਬੰਦਾ ਰਹਿ ਗਿਆ ਸਾਡਾ। ਫਿਰ ਆਪਾਂ ਚੱਲਦੇ ਆਂ ਬਾਹਰ ਤੇ ਦਰਸ਼ਨ ਕਰਦੇ ਆਂ ਦਰਬਾਰ ਸਾਹਿਬ ਦੇ। ਕਰੋ ਦਰਸ਼ਨ ਗੁਰਦੁਆਰਾ ਨਨਕਾਣਾ ਸਾਹਿਬ। ਇਹ ਗੁਰਦੁਆਰਾ ਜਦੋਂ ਚੌ- ਪੰਦਰਾਂ ਸੌ ਚੌਦਾਂ ਈਸਵੀ ਚ ਗੁ- ਅ, ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ ਬਾਲਾ ਤੇ ਮਰਦਾਨਾ ਜੀ ਦੇ ਨਾਲ, ਉਸ ਟਾਈਮ ਇਹ ਸ਼ਹਿਰ ਦੇ ਲੋਕ ਨਾ, ਕਾਸ਼ੀ ਸ਼ਹਿਰ ਦੇ ਲੋਕ ਆਪਣਾ ਸ਼ਹਿਰ ਛੱਡ ਕੇ ਇੱਥੋਂ ਜਾ ਰਹੇ ਸੀ, ਤੇ ਉਹਨਾਂ ਨੇ ਜਦੋਂ ਇਮਲੀ ਦੇ ਬੂਟੇ ਥੱਲੇ ਆਪਣੇ ਵਿਰਾਜਮਾਨ ਸੀ, ਤੇ ਉਹਨਾਂ ਨੇ ਕਾਰਨ ਪੁੱਛਿਆ ਕਿ ਤੁਸੀਂ ਇਹ ਸ਼ਹਿਰ ਛੱਡ ਕੇ ਕਿਉਂ ਜਾ ਰਹੇ ਆ? ਤੇ ਉਹਨਾਂ ਨੇ ਕਿਹਾ ਕਿ ਸਾ- ਅਸੀਂ ਇਹ ਨਦੀ ਆ ਇੱਥੇ ਨਾਲ ਹੀ ਆ ਸਾਹਮਣੇ ਕਿਲੋਮੀਟਰ ਡੇਢ ਕਿਲੋਮੀਟਰ ਤੇ। ਤੇ ਉਹਨਾਂ ਨੇ ਕਿਹਾ ਕਿ ਇਹ ਨਦੀ ਆ, ਆਏ ਸਾਲ ਸਾਡੀ ਫਸਲ ਬਰਬਾਦ ਕਰ ਦਿੰਦੀ ਆ, ਹੜ੍ਹ ਆ ਜਾਂਦੇ ਆ, ਇਸ ਕਰਕੇ ਅਸੀਂ ਇੱਥੇ ਰਹਿ ਨਹੀਂ ਸਕਦੇ ਤੇ ਅਸੀਂ ਦੂਜੇ ਸ਼ਹਿਰ ਚੱਲੇ ਆ। ਉਹਨਾਂ ਨੇ ਕਿਹਾ ਵੀ ਤੁਸੀਂ ਰੱਬ ਦਾ ਨਾਂ ਲਓ, ਕੋਈ ਗੱਲ ਨਹੀਂ, ਜਾਓ ਨਾ, ਤੇ ਤੁਸੀਂ ਇੱਥੇ ਹੀ ਰਹੋ।
ਗੁਰੂ ਸਾਹਿਬ ਨੇ ਇੱਕ ਢੇਲਾ ਫੜਿਆ ਤੇ ਉਹ ਜਾ ਕੇ ਉਸ ਨਦੀ ਦੇ ਉੱਤੇ ਸੁੱਟਿਆ ਕਿ ਇਸ ਢੇਲੇ ਤੋਂ ਅੱਗੇ ਅੱਗੇ ਤੋਂ ਇਹ ਨਦੀ ਨਹੀਂ ਆਉਂਦੀ ਤੇ ਤੁਸੀਂ ਬੇਫਿਕਰ ਹੋ ਕੇ ਇੱਥੇ ਹੀ ਰਹੋ। ਤੇ ਉਸ ਤੋਂ ਬਾਅਦ ਉਹ ਨਦੀ ਅੱਜ ਤੱਕ ਵੀ ਉਸ ਢੇਲੇ ਤੋਂ ਪਾਰ ਨਹੀਂ ਆਈ ਤੇ ਉਸ ਦੀ ਯਾਦ 'ਚ ਆ ਗੁਰਦੁਆਰਾ ਬਹੁਤ ਸੋਹਣਾ ਬਣਿਆ। ਚਲੋ ਆਜੋ ਕਰਦੇ ਆਂ ਦਰਸ਼ਨ Gurudwara sahib ਦੇ। ਜੇ ਵੀਡੀਓ ਬਣਾਉਣ ਦੀ ਇਜਾਜ਼ਤ ਹੋਈ ਤਾਂ ਫਿਰ ਆਪਾਂ ਵੀਡੀਓ ਬਣਾਵਾਂਗੇ, ਨਹੀਂ ਤੇ ਆਪਾਂ ਦਰਸ਼ਨ ਕਰਾਂਗੇ। ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਾਵਾਂਗੇ Gurudwara sahib ਦੇ। ਡਾਕਟਰ ਜੀ ਚੱਲੀਏ ਬਾਜ਼ਾਰ? ਸੋਨੇ
ਹੈਲਮਟ ਪਾਉਣਾ ਪਊ ਕਿ ਕੈਪ ਕੂਪ ਲੈ ਲਈਏ?
ਹਾਂ, ਹੈਲਮਟ ਤੇ ਲੈ ਲਈਏ ਯਾਰ ਕਿ ਨਹੀਂ? ਚਲੋ ਚੱਲੀਏ ਬਾਜ਼ਾਰ। ਕਹਿੰਦੇ ਤੂੰ ਨਹੀਂ ਜਾਣਾ ਬਾਜ਼ਾਰ? ਕਿਉਂ? ਤੇਰੇ ਲਈ ਕੁਛ ਲਿਆਉਣਾ ਸੀ ਉਥੋਂ। ਕੀ ਲਿਆਉਣਾ? ਬੁਰਸ਼। ਇੱਕ ਕੰਪਨੀ ਵੀ ਕਿਹੜੀ ਦੱਸੀ ਸੀ ਤੂੰ? ਇੱਕ ਤਾਂ ਡਿਮਾਂਡਾਂ ਤੇਰੀਆਂ ਬਹੁਤ ਆ।
Ultra soft.
Ultra soft. ਚਲੋ ਯਾਰ ਦੇਖਦੇ ਆਂ ਬਾਜ਼ਾਰ ਕਿਹੋ ਜਿਹਾ, ਜਿਹੜੇ ਸ਼ਹਿਰ ਚ ਆਏ ਆ ਬਾਜ਼ਾਰ ਵੇਖਣਾ ਚਾਹੀਦਾ ਮਿੱਤਰੋ।
ਕੰਪਨੀ ਨਹੀਂ ਦੱਸੀ।
ਆਹੀ ਕਹਿੰਦੇ ਹੁੰਦੇ ਬਹਿ।
ਐਂ ਕਹਿਣਾ ਅਸੀਂ ਚੱਲਦੇ ਆ, ਤੂੰ ਆਰਾਮ ਕਰ।
ਮੈਂ ਪੈਂਦਾ ਬਸ, ਮੈਨੂੰ ਆ ਲੌਕ ਲਾ ਦਿਓ ਤੇ ਇੱਕ ਉਹ।
ਕਹਿੰਦੇ ਨੂੰ ਸਬੂਤ ਤੇ ਵਿਖਾਵਾਂਗੇ। ਆ ਵੇਲਾ ਕੀ ਆ ਇਹ, ਰਸਮਲਾਈ ਖਾ ਰਹੇ ਆ। ਤੂੰ ਤਾਂ ਖਾ ਵੀ ਗਿਆ ਓਏ।
ਮੈਨੂੰ ਹੋਰ ਲੈ ਦੋ, ਹੋਰ ਲੈ ਦੋ ਮੈਨੂੰ।
ਹੈਂ? ਲਓ ਜੀ, ਅੱਜ ਦੀ ਵੀਡੀਓ ਦੀ ਆਪਾਂ ਕਰਦੇ ਹਾਂ ਸਮਾਪਤੀ। ਨੌ ਵੱਜ ਗਏ ਆ, ਲੰਗਰ ਪਾਣੀ ਛਕ ਲਿਆ ਆਪਾਂ ਤੇ ਕਮਰੇ 'ਚ ਆਣ ਕੇ ਹੁਣ ਬਹਿ ਗਏ ਆ। ਬਾਹਰ ਠੰਡ ਬਹੁਤ ਆ। ਤੇ ਇੱਕ ਵਾਰ ਮੈਂ ਤੁਹਾਨੂੰ ਨਾ ਦੱਸ ਦਿੰਦੇ ਆ ਕਿ ਅੱਜ ਤੁਰੇ ਕਿੱਥੋਂ ਆ ਤੇ ਪਹੁੰਚੇ ਕਿੱਥੇ ਆ। ਆਪਾਂ ਤੁਰੇ ਸੀ ਤਲਵੰਡੀ ਭਾਈ ਤੋਂ, ਮੋਗੇ ਦੇ ਨਾਲ ਹੀ ਆ, ਜਿਹਨੂੰ ਜਿਨ੍ਹਾਂ ਜਿਹੜੇ ਨਵੇਂ ਸਬਸਕ੍ਰਾਈਬਰ ਜੁੜੇ ਆ। ਤੇ ਉਸ ਤੋਂ ਬਾਅਦ ਆਪਾਂ ਆਏ ਆ ਬਰਨਾਲਾ, ਸੰਗਰੂਰ, ਸਮਾਣਾ ਤੇ ਚੀਕੇ ਹੁੰਦੇ ਹੋਏ ਭੇਵੇ ਪਹੁੰਚੇ ਆਪਾਂ। ਭੇਵੇ ਤੁਸੀਂ ਵੇਖਿਆ ਵੀਡੀਓ 'ਚ ਆਪਾਂ ਦਰਸ਼ਨ ਕਰਾਏ ਆ ਗੁਰਦੁਆਰਾ ਬੋਲੀ ਸਾਹਿਬ ਦੇ। ਫਿਰ ਉਸ ਤੋਂ ਬਾਅਦ ਆਪਾਂ ਉੱਥੋਂ ਤੁਰੇ ਆ ਕੁਰਸ਼ੇਤਰ, ਕਰਨਾਲ, ਸ਼ਾਮਲੀ ਤੇ ਮੁਜ਼ੱਫਰਨਗਰ ਹੁੰਦੇ ਹੋਏ ਬਾਅਦ ਆਪਾਂ ਕਾਸ਼ੀਪੁਰ ਪਹੁੰਚੇ ਆ। ਬਿਜਨੌਰ ਤੇ ਕਾਸ਼ੀਪੁਰ ਦੇ ਵਿੱਚ ਸੜਕ ਥੋੜ੍ਹੀ ਜਿਹੀ ਖਰਾਬ ਸੀ, ਨਾਲੇ ਅਸੀਂ ਰਾਹ 'ਚ ਰੁਕ ਕੇ ਫਿਰ ਲੰਚ ਕਰ ਲਿਆ ਤੇ ਇੱਥੇ ਆਪਾਂ ਫਿਰ ਛੇ ਕੁ ਵਜੇ ਪਹੁੰਚ ਗਏ ਆਪਾਂ ਗੁਰਦੁਆਰਾ ਨਨਕਾਣਾ ਸਾਹਿਬ। ਤੇ ਇਹ ਤੁਹਾਨੂੰ ਜਿੱਦਾਂ ਪਤਾ ਹੀ ਆ, ਵੀਡੀਓ 'ਚ ਵੇਖਿਆ ਕਿ ਇਹ ਕਾਸ਼ੀਪੁਰ ਦਾ ਉੱਤਰਾਖੰਡ ਦਾ ਜ਼ਿਲ੍ਹੇ ਦੇ ਵਿੱਚ ਆ ਇਹ ਗੁਰਦੁਆਰਾ। ਇਸ ਗੁਰਦੁਆਰੇ ਦਾ ਬਹੁਤ ਲੋਕਾਂ ਨੂੰ ਘੱਟ ਪਤਾ ਵਾ, ਕਿਉਂਕਿ ਲੋਕ ਜਿਹੜੇ ਰੀਠਾ ਸਾਹਿਬ ਨੂੰ ਜਾਂਦੇ ਆ ਉਹ ਤਕਰੀਬਨ ਜਾਂ ਹਲਦਵਾਨੀ ਆ ਇੱਥੇ ਰੁਕਦੇ ਆ। ਤੇ ਮੈਂ ਇਸ ਇਹਦਾ ਵੀਡੀਓ ਦਾ ਮੋਟਿਵ ਮੇਰਾ ਇਹੀ ਸੀ ਕਿ ਆ ਗੁਰਦੁਆਰੇ ਦਾ ਲੋਕਾਂ ਨੂੰ ਪਤਾ ਲੱਗੇ। ਤੇ ਹੁਣ ਕੱਲ੍ਹ ਦੀ ਸਾਡੀ ਪਲੈਨਿੰਗ ਬਣ ਗਈ ਆ ਤੇ ਉਹ ਤੁਸੀਂ ਅਗਲੀ ਵੀਡੀਓ 'ਚ ਵੇਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।